ਲਓ ਜੀ ਮਿੱਤਰੋ, ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਮੈਂ ਤੁਹਾਡਾ ਆਪਣਾ Harpreet Singh laddy। ਤੇ ਮਿੱਤਰੋ, ਅੱਜ ਤੁਹਾਨੂੰ ਲੈ ਆਇਆ ਚਿੰਤਪੁਰਨੀ ਮਾਤਾ ਜੀ ਦੇ ਤੇ ਹਿਮਾਚਲ। ਸਾਡਾ ਦਿਲ ਕੀਤਾ ਵੀ ਆਪਾਂ ਚਿੰਤਪੁਰਨੀ ਮਾਤਾ ਜੀ ਦੇ ਵੀ ਮੱਥਾ ਟੇਕ ਕੇ ਜਾਈਏ ਤੇ ਕਰਾਉਂਦੇ ਆ ਤੁਹਾਨੂੰ ਮਹਾਮਾਈ ਜੀ ਦੇ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ। ਆਓ ਸਾਧ ਸੰਗਤ ਜੀ, ਤੁਹਾਨੂੰ ਅੱਜ ਦਰਸ਼ਨ ਕਰਾਉਂਦੇ ਆ ਇਕਵੰਜਾ ਸ਼ਕਤੀ ਪੀਠਾਂ ਵਿੱਚੋਂ ਇੱਕ ਪੀਠ ਮਾਤਾ ਚਿੰਤਪੁਰਨੀ ਜੀ, ਜੋ ਕਿ ਹਿਮਾਚਲ ਦੇ ਵਿੱਚ ਸਥਿਤ ਆ। ਆਪਾਂ ਦੱਸਾਂਗੇ ਵੀ ਇੱਥੇ ਦੀ ਜਿਹੜੀ ਜਗ੍ਹਾ ਆ ਉਹ ਕਿਹਨੇ ਖੋਜ ਕੀਤੀ ਸੀ। ਆਓ ਤੁਹਾਨੂੰ ਲੈ ਚੱਲਦੇ ਹਾਂ ਪਿਛਲੇ ਇਤਿਹਾਸ ਦੇ ਵਿੱਚ। ਇੱਥੇ ਦਾ ਕਹਿਣਾ ਹੈ ਕਿ ਮਾਈ ਦਾਸ ਨਾਮਕ ਦਾ ਇੱਕ ਭਗਤ ਸੀ ਜਿਸ ਨੇ ਇਸ ਜਗ੍ਹਾ ਦੀ ਖੋਜ ਕੀਤੀ। ਮਾਈ ਦਾਸ ਜੀ ਦਾ ਜਨਮ ਅਠਰ ਜ਼ਿਲ੍ਹਾ ਪਟਿਆਲਾ ਵਿੱਚ ਹੋਇਆ ਸੀ। ਮਾਈ ਦਾਸ ਜੀ ਦੇ ਦੋ ਭਰਾ ਸੀ, ਦੁਰਗਾ ਦਾਸ ਅਤੇ ਦੇਵੀ ਦਾਸ। ਮਾਈ ਦਾਸ ਜ਼ਿਆਦਾ ਸਮਾਂ ਪੂਜਾ ਪਾਠ ਵਿੱਚ ਹੀ ਲਾਉਂਦੇ ਸੀ, ਇਸ ਲਈ ਉਹ ਘਰ ਦੇ ਕੰਮਾਂ ਵਿੱਚ ਹੱਥ ਨਹੀਂ ਸੀ ਵਟਾਉਂਦੇ। ਮਾਈ ਦਾਸ ਦੇ ਭਰਾ ਉਹਨਾਂ ਤੋਂ ਇਸ ਗੱਲ ਤੋਂ ਗੁੱਸੇ ਹੁੰਦੇ ਸੀ, ਇਸ ਲਈ ਉਹਨਾਂ ਨੇ ਮਾਈ ਦਾਸ ਨੂੰ ਘਰੋਂ ਵੱਖਰਾ ਕਰ ਦਿੱਤਾ। ਮਾਈ ਦਾਸ ਮਾਈ ਦਾਸ 'ਤੇ ਇਸ ਗੱਲ ਦਾ ਕੋਈ ਵੀ ਅਸਰ ਨਹੀਂ ਹੋਇਆ। ਉਹ ਹਮੇਸ਼ਾ ਦੀ ਤਰ੍ਹਾਂ ਪੂਜਾ ਪਾਠ ਵਿੱਚ ਲੱਗੇ ਰਹਿੰਦੇ ਸੀ। ਇੱਕ ਦਿਨ ਮਾਈ ਦਾਸ ਆਪਣੇ ਸਸੁਰਾਲ ਜਾ ਰਹੇ ਸੀ ਤਾਂ ਰਸਤੇ ਵਿੱਚ ਥੱਕ ਗਏ। ਆਰਾਮ ਕਰਨ ਲਈ ਇੱਕ ਦਰੱਖਤ ਥੱਲੇ ਲੰਮੇ ਪੈ ਗਏ ਅਤੇ ਉਹਨਾਂ ਨੂੰ ਅਚਾਨਕ ਨੀਂਦ ਆ ਗਈ। ਉਹਨਾਂ ਨੂੰ ਸੁਪਨੇ ਵਿੱਚ ਇੱਕ ਤੇਜਸਵੀ ਕੰਨਿਆ ਦੇ ਦਰਸ਼ਨ ਹੋਏ। ਉਹਨਾਂ ਨੂੰ ਕਿਹਾ ਕਿ ਇਸ ਦਰੱਖਤ ਥੱਲੇ ਮੇਰੀ ਪਿੰਡੀ ਸਥਾਪਿਤ ਕਰੋ ਅਤੇ ਉਸ ਦੀ ਪੂਜਾ ਅਰਚਨਾ ਕਰੋ, ਤੇਰੇ ਸਾਰੇ ਦੁੱਖ ਕੱਟੇ ਜਾਣਗੇ। ਮਾਈ ਦਾਸ ਦੀ ਨੀਂਦ ਅਚਾਨਕ ਖੁੱਲ੍ਹ ਗਈ। ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆਇਆ ਕਿ ਇਹ ਸੁਪਨਾ ਆ ਜਾਂ ਹਕੀਕਤ ਆ। ਉਹ ਉੱਠ ਕੇ ਆਪਣੇ ਸਸੁਰਾਲ ਵੱਲ ਤੁਰ ਪਏ। ਜਦੋਂ ਵਾਪਿਸ ਆਏ, ਫਿਰ ਦੁਬਾਰਾ ਉਹ ਉਸੇ ਸਥਾਨ 'ਤੇ ਆ ਕੇ ਰੁਕ ਗਏ। ਉਹਨਾਂ ਨੂੰ ਅੱਗੇ ਦਾ ਰਸਤਾ ਕੋਈ ਵੀ ਨਜ਼ਰ ਹੀ ਨਾ ਆਵੇ। ਐਸੀ ਮਹਾਮਾਈ ਦੀ ਜਿਹੜੀ ਮਹਿਮਾ ਸੀ, ਉਹਨਾਂ ਨੂੰ ਅੱਗੇ ਦਾ ਰਸਤਾ ਜਿਹੜਾ ਆ ਉਹ ਨਜ਼ਰ ਨਹੀਂ ਆਇਆ। ਉਹ ਡਰਦੇ ਮਾਰੇ ਉੱਥੇ ਬੈਠ ਕੇ ਮਾਤਾ ਜੀ ਨੂੰ ਯਾਦ ਕਰਨ ਲੱਗੇ। ਕਹਿਣ ਲੱਗੇ ਕਿ ਮਾਤਾ ਮਾਤਾ ਰਾਣੀ, ਜੇ ਮੇਰੀ ਭਗਤੀ ਸੱਚੀ ਹੈ ਤਾਂ ਮੈਨੂੰ ਦਰਸ਼ਨ ਦਿਓ। ਉਸ ਵੇਲੇ ਮਾਤਾ ਮਾਤਾ ਜੀ ਨੇ ਜਿਹੜਾ ਆ, ਮਾਤਾ ਦੁਰਗਾ ਮਾਤਾ ਨੇ ਉਹਨਾਂ ਨੂੰ ਜਿਹੜੇ ਆ ਦਰਸ਼ਨ ਦਿੱਤੇ ਅਤੇ ਕਿਹਾ, ਇਸ ਦਰਖਤ ਥੱਲੇ ਮੈਂ ਚਿਰਨ ਕਾਲ ਤੋਂ ਬਿਰਾਜਮਾਨ, ਲੋਕ ਆਪਸੀ ਲੜਾਈ ਅਤੇ ਅੱਤਿਆਚਾਰ ਦੇ ਕਾਰਨ ਮੈਨੂੰ ਭੁੱਲ ਗਏ ਹਨ। ਤੂੰ ਮੇਰਾ ਸੱਚਾ ਭਗਤ ਹੈ, ਤੂੰ ਇੱਥੇ ਰਹਿ ਕੇ ਮੇਰੀ ਮਾਨਤਾ ਕਰ, ਮੇਰੀ ਪੂਜਾ ਕਰ। ਮਾਈ ਦਾਸ ਨੇ ਕਿਹਾ ਕਿ ਇੱਥੇ ਰਹਿ ਕੇ ਮੈਂ ਤੁਹਾਡੀ ਭਗਤੀ, ਸੇਵਾ, ਪੂਜਾ ਕਿੱਦਾਂ ਕਰ ਸਕਦਾ? ਇੱਥੇ ਨਾ ਤਾਂ ਰਹਿਣ ਨੂੰ ਜਗ੍ਹਾ ਆ ਅਤੇ ਨਾ ਹੀ ਕੋਈ ਪਾਣੀ ਆ। ਮਾਤਾ ਜੀ ਨੇ ਕਿਹਾ, ਮੈਂ ਤੈਨੂੰ ਆਸ਼ੀਰਵਾਦ ਦਿੰਦੀ ਹਾਂ ਕਿ ਜਿਹੜਾ ਵੀ ਤੂੰ ਸ਼ਿਲਾ ਪੁੱਟੇਗਾ, ਜਿਹੜਾ ਵੀ ਸ਼ਿਲਾ ਤੂੰ ਚੱਕੇਗਾ, ਉਸ ਪਾਣੀ ਉਸ ਸ਼ਿਲੇ ਦੇ ਵਿੱਚੋਂ ਪਾਣੀ ਜਿਹੜਾ ਆ ਉਹ ਪ੍ਰਗਟ ਹੋ ਜਾਏਗਾ। ਮਾਈ ਦਾਸ ਜੀ ਨੇ ਮਾਤਾ ਜੀ ਦੀ ਆਗਿਆ ਮੰਨ ਕੇ ਉੱਥੇ ਪੂਜਾ ਪਾਠ ਕਰਨ ਲੱਗਿਆ, ਜਿਸ ਸਥਾਨ 'ਤੇ ਮਾਈ ਦਾਸ ਨੇ ਪਿੰਡੀ ਵੀ ਸਥਾਪਿਤ ਕੀਤੀ ਅਤੇ ਅੱਜ ਮਾਤਾ ਚਿੰਤਪੁਰਨੀ ਦਾ ਮੰਦਰ ਬਣਾਇਆ ਹੋਇਆ ਹੈ। ਅੱਜ ਵੀ ਉਹ ਸ਼ਿਲਾ ਉੱਥੇ ਰੱਖਿਆ ਹੋਇਆ ਹੈ। ਉਸ ਹੀ ਪਾਣੀ ਨਾਲ ਮਾਤਾ ਜੀ ਦਾ ਅਭਿਸ਼ੇਕ ਕਰਕੇ ਮਾਤਾ ਜੀ ਦੀ ਜਿਹੜੀ ਆ ਉਹ ਪੂਜਾ ਅਰਚਨਾ ਜਿਹੜੀ ਕੀਤੀ ਜਾਂਦੀ ਆ। ਅਤੇ ਇਹ ਸੀ ਛੋਟਾ ਜਿਹਾ ਇਤਿਹਾਸ ਜੋ ਕਿ ਮੈਂ ਤੁਹਾਨੂੰ ਸ਼ੋਰਟ ਦੇ ਵਿੱਚ ਦੱਸਿਆ। ਅਤੇ ਇਤਿਹਾਸ ਦੱਸਦਿਆਂ ਹੋਇਆਂ ਦਾਸ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਸਾਧ ਸੰਗਤ ਤੋਂ ਮਾਫੀ ਚਾਹੁੰਦੇ ਹਾਂ। ਅਤੇ ਜਦੋਂ ਵੀ ਕਿਸੇ ਨੂੰ ਕੋਈ ਸੰਕਟ ਪੈਂਦਾ ਆ, ਜਾਂ ਕਿਸੇ ਵੀ ਧਰਮ ਦਾ ਕੋਈ ਹੈਗਾ ਆ, ਜਾਂ ਹਿੰਦੂ ਧਰਮ ਦਾ ਹੈਗਾ ਆ ਅਤੇ ਮਾਤਾ ਜੀ ਨੂੰ ਮੰਨਦਾ ਆ, ਉਹ ਇੱਥੇ ਆਵੇ ਅਤੇ ਮਾਤਾ ਸਾਰਿਆਂ ਦੀ ਜਿਹੜੀ ਆ ਚਿੰਤਾ, ਉਹ ਚਿੰਤਾ ਹਰਦੀ ਆ। ਚਿੰਤਪੁਰਨੀ ਜਿਹੜੇ ਨਾਂ ਤੋਂ ਜਿਹੜਾ ਮਾਤਾ ਜੀ ਦਾ ਇਹ ਮੰਦਰ ਮਸ਼ਹੂਰ ਆ। ਸੱਚੇ ਮਨ ਨਾਲ ਜਿਹੜਾ ਆ ਅਰਦਾਸ ਕੀਤੀ ਅਤੇ ਮਾਤਾ ਜੀ ਜ਼ਰੂਰ ਸੁਣਦੇ ਆ। ਅਤੇ ਮਿੱਤਰੋ, ਜਿਹੜਾ ਤੁਸੀਂ ਇਹ ਦਰਖਤ ਬਹੁਤ ਵੱਡਾ ਦੇਖ ਰਹੇ ਆ, ਇਹ ਉਹੀ ਦਰਖਤ ਵਾ। ਦਾਸ ਨੂੰ ਵੀ ਉੱਥੇ ਜਾ ਕੇ ਬੜਾ ਚੰਗਾ ਲੱਗਾ। ਨੀਂਦ ਆ ਗਈ ਸੀ ਉਹਨਾਂ ਨੂੰ। ਇਹ ਉਹੀ ਦਰਖਤ ਵਾ ਜਿੱਥੇ ਮਾਈ ਦਾਸ ਨੂੰ ਨੀਂਦ ਆਈ ਸੀ ਅਤੇ ਜਿੱਥੇ ਉਹ ਆਪਣੇ ਸਸੁਰਾਲ ਵੱਲ ਜਾ ਰਹੇ ਸੀ ਤਾਂ ਉਹਨਾਂ ਨੇ ਇੱਥੇ ਹੀ ਆਰਾਮ ਵਿਸ਼ਰਾਮ ਜਿਹੜਾ ਕੀਤਾ ਸੀਗਾ। ਅਤੇ ਇਹ ਸੀ ਇਤਿਹਾਸ ਮਾਤਾ ਚਿੰਤਪੁਰਨੀ ਜੀ ਦਾ। ਅਤੇ ਮਾਈ ਦਾਸ ਜੀ ਨੇ ਚਿੰਤਪੁਰਨੀ ਜੀ ਦਾ ਜਿਹੜਾ ਆ ਉਹ ਜਗ੍ਹਾ ਜਿਹੜੀ ਉਹ ਲੱਜੀ ਸੀ। ਅਤੇ ਇਹਦੇ ਨਾਲ ਹੀ ਇੱਕ ਹਵਨ ਕੁੰਡ ਬਣਿਆ ਹੋਇਆ ਆ। ਅਤੇ ਜਦੋਂ ਵੀ ਕੋਈ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਆ ਤਾਂ ਜਾਂ ਕੋਈ ਖੁਸ਼ ਖੁਸ਼ੀ ਦਾ ਜਾਂ ਕੁਛ ਵੀ ਹੈਗਾ, ਤਾਂ ਇੱਥੇ ਇਸ ਜਗ੍ਹਾ 'ਤੇ ਉਹ ਹਵਨ ਕਰਦੇ ਆ। ਅਤੇ ਸਾਰਿਆਂ ਦਾ ਜਿਹੜਾ ਉਹ ਮਨੋਕਾਮਨਾ ਜਿਹੜੀ ਉਹ ਪੂਰੀ ਹੁੰਦੀ ਆ। ਅਤੇ ਦਾਸ ਨੂੰ ਬਹੁਤ ਚੰਗਾ ਲੱਗਾ ਇੱਥੇ ਆ ਕੇ, ਬੜਾ ਮਨ ਪ੍ਰਸੰਨ ਹੋਇਆ। ਅਤੇ ਤੁਸੀਂ ਵੀ ਆਓ, ਇਸ ਜਗ੍ਹਾ 'ਤੇ ਮੱਥਾ ਟੇਕੋ ਅਤੇ ਕੋਈ ਵੀ ਅਰਦਾਸ, ਕੋਈ ਵੀ ਕੋਈ ਵੀ ਤੁਹਾਨੂੰ ਚਿੰਤਾ, ਤੁਸੀਂ ਇੱਥੇ ਆ ਕੇ ਮੱਥਾ ਟੇਕੋਗੇ ਤਾਂ ਤੁਹਾਡੀ, ਅਤੇ ਮੇਰਾ ਮੰਨਣਾ ਇਹ ਹੈ ਵੀ ਨੱਬੇ ਪਰਸੈਂਟ ਤੋਂ ਪਚਾਨਵੇਂ ਪਰਸੈਂਟ ਤੁਹਾਡਾ ਉਸੇ ਵੇਲੇ ਤੁਹਾਡਾ ਜਿਹੜਾ ਆ ਉਹ ਚਿੰਤਾ ਜਿਹੜੀ ਆ ਮਾਤਾ ਚਿੰਤਪੁਰਨੀ ਹਰ ਲੈਂਦੀ ਹੈ।